ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ। ਇੱਧਰ ਆਪਾਂ ਬਣਾਉਣ ਲੱਗੇ ਸੀ ਸਬਜ਼ੀ। ਬਹੁਤ ਸਾਰੀਆਂ ਭੈਣਾਂ ਦੇ ਬਹੁਤ ਅੱਛੇ ਅੱਛੇ ਕਮੈਂਟ ਆ ਰਹੇ ਸੀ ਕਿ ਜਿਵੇਂ ਮੈਂ ਦੱਸਿਆ ਸੀ ਤੁਹਾਨੂੰ, ਫੇਸ ਬਾਰੇ ਦੱਸਿਆ ਹੈ, ਹਰ ਇੱਕ ਚੀਜ਼ ਦੇ ਮਤਲਬ ਬਾਰੇ ਤੁਹਾਨੂੰ ਨੌਲੇਜ ਦਿੰਦੀ ਹੁੰਦੀ ਹਾਂ, ਜੋ ਕਿ ਮੇਰੇ ਨਾਲ ਜੋ ਚੀਜ਼ ਮੈਂ ਯੂਜ਼ ਕਰਦੀ ਹਾਂ ਉਸੇ ਤਰ੍ਹਾਂ। ਜਿਵੇਂ ਕਿ ਅੱਜ ਕੱਲ੍ਹ ਮੌਸਮ ਬਦਲ ਰਿਹਾ, ਬਹੁਤ ਸਾਰੇ ਨੂੰ ਮਤਲਬ ਖਾਂਸੀ, ਠੰਡ ਲੱਗ ਜਾਂਦੀ ਹੈ, ਹਨਾ? ਤੇ ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਬਚਣ ਲਈ ਕੀ ਕੁਝ ਕਰਨਾ ਚਾਹੀਦਾ। ਕਈ ਵਾਰੀ ਹੁੰਦਾ ਨਾ, ਅਕਸਰ ਠੰਡ ਆਂਦੀ ਜਾਂਦੀ ਵੀ ਲੱਗਦੀ ਹੈ, ਤੇ ਜਿਵੇਂ ਹੀ ਜ਼ਿਆਦਾ ਠੰਡ ਹੋਵੇ ਆਪਣੀ, ਜਿਵੇਂ ਕਿਸੇ ਨਾ ਕਿਸੇ ਵਜ੍ਹਾ ਨਾਲ ਲੱਗ ਜਾਂਦੀ ਹੈ, ਤੇ ਬਹੁਤ ਸਾਰਿਆਂ ਨੂੰ ਹੁੰਦਾ ਸੀ ਵੀ ਸਾਨੂੰ ਖਾਂਸੀ ਤੋਂ ਬਿਲਕੁਲ ਹੀ ਵੀ ਆਰਾਮ ਨਹੀਂ ਆਉਂਦਾ ਹੈਗਾ। ਤੇ ਖਾਂਸੀ ਲਈ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦੱਸਾਂਗੀ, ਠੀਕ ਹੈ ਜੀ। ਤੇ ਇੱਕ ਜੋ ਜੋ ਚੀਜ਼ਾਂ ਆਪਾਂ ਨੂੰ ਪਾਣੀਆਂ ਚਾਹੀਦੀਆਂ ਖਾਂਸੀ ਦੇ ਲਈ ਲੈਣੇ, ਜਿਵੇਂ ਖਾਂਸੀ ਹੁੰਦੀ ਹੈ ਨਾ, ਕਈ ਵਾਰੀ ਰਾਤੀ ਵੀ ਸੁੱਤਿਆ ਸੁੱਤਿਆ ਉੱਥੂ ਚੜ੍ਹ ਜਾਂਦਾ, ਧਸਕਾ ਚੜ੍ਹ ਜਾਂਦਾ। ਤੇ ਖਾਂਸੀ ਇੱਕ ਐਸੀ ਚੀਜ਼ ਹੈ, ਜਿਵੇਂ ਕੁਝ ਖਾਣ ਪੀਣ ਨੂੰ ਕਹਿ ਦਿੰਦੇ ਆ, ਤਲੀਆਂ ਚੀਜ਼ਾਂ ਖਾਂਦੇ ਆ, ਸਾਨੂੰ ਤਾਂ ਖਾਂਸੀ ਹੋ ਜਾਂਦੀ ਹੈ। ਤੇ ਇਹ ਚੀਜ਼ਾਂ ਲਈ ਤੁਸੀਂ ਆਪਣੇ ਘਰ ਹੀ ਆਪਣੀ ਰਸੋਈ ਦੇ ਵਿੱਚੋਂ ਹੀ ਵਰਤ ਸਕਦੇ ਹੋ। ਬਹੁਤ ਸਿੰਪਲ ਤੇ ਸੌਖੀਆਂ ਚੀਜ਼ਾਂ, ਠੀਕ ਹੈ ਜੀ। ਜੋ ਚੀਜ਼ਾਂ ਵੀ ਆਪਾਂ ਯੂਜ਼ ਕਰਦੇ ਹਾਂ, ਆਪਾਂ ਤੁਹਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੇ ਰਹਿੰਦੇ ਹੁੰਦੇ ਆ ਤੇ ਬਹੁਤ ਸਾਰਾ ਪਿਆਰ ਦਿੰਦੇ ਆ, ਬਹੁਤ ਅੱਛਾ ਲੱਗਦਾ। ਬਹੁਤ ਵਧੀਆ ਵਧੀਆ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ, ਬਹੁਤ ਰਿਜ਼ਲਟ ਵੀ ਅੱਛੇ ਮਿਲਦੇ ਆ ਮੈਨੂੰ, ਅੱਛੇ ਕਮੈਂਟ ਵੀ ਆਉਂਦੇ ਆ ਵੀ ਮੈਨੂੰ ਆਹ ਚੀਜ਼ ਨਾਲ ਫਰਕ ਲੱਗਿਆ ਇੱਦਾਂ। Thank you so much ਜੀ। ਤੇ ਇੱਧਰ ਆਪਾਂ ਬਣਾਉਣ ਲੱਗੇ ਸੀ ਜੀ ਮਟਰ ਪਨੀਰ ਦੀ ਸਬਜ਼ੀ। ਮੈਂ ਕਿਹਾ ਚਲੋ ਨਾਲੇ ਭੈਣਾਂ ਨਾਲ ਸਾਂਝੀ ਕਰਦੀ ਹਾਂ ਆਪਣੀ ਵੀਡੀਓ ਤੇ ਨਾਲੇ ਬਣਾਉਂਦੇ ਹਾਂ ਜੀ ਆਪਾਂ ਇੱਧਰ ਸਬਜ਼ੀ। ਤਦ ਤੱਕ ਤੁਸੀਂ ਬਣੇ ਰਹੋ ਜੀ। ਇੱਧਰ ਆਪਾਂ ਤੇਲ ਪਹਿਲਾਂ ਰੱਖ ਲਿਆ ਸੀਗਾ ਤੇ ਮੈਂ ਤੁਹਾਨੂੰ ਦੱਸਦੀ ਹਾਂ ਕੀ ਕੁਛ ਆ ਜੋ ਸਾਨੂੰ ਲੈਣਾ ਚਾਹੀਦਾ ਹੈ, ਕੀ ਕੀ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਤੇ ਅਲਸੀ ਦੀਆਂ ਪਿੰਨੀਆਂ ਬਣਾਈਆਂ ਸੀ। ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਸਾਡੀਆਂ ਜੁੜੀਆਂ ਨਹੀਂ, ਤੁਸੀਂ ਗੁੜ ਵਿੱਚ ਕਿੰਨਾ ਪਾਣੀ ਪਾਇਆ? ਬਿਲਕੁਲ ਮਾਮੂਲੀ ਜਿਹਾ ਪਾਣੀ ਪਾਣਾ ਜੀ, ਆਪਾਂ ਜ਼ਿਆਦਾ ਪਾਣੀ ਨਹੀਂ ਪਾਣਾ ਹੈਗਾ। ਜੇਕਰ ਤੁਸੀਂ ਚੀਨੀ ਦਾ ਪਾਉਂਦੇ ਹੋ, ਚੀਨੀ ਦੀ ਬਣਾਉਂਦੇ ਹੋ, ਤੇ ਤਦ ਤਾਂ ਆਪਾਂ ਨੂੰ ਹੁੰਦਾ ਵੀ ਆਪਾਂ ਚਾਸ਼ਨੀ ਬਣਾਉਣੀ ਹੈ, ਹਨਾ, ਇੱਕ ਤਾਰ ਦੀ। ਤੇ ਉਹ ਤੇ ਪਿੰਨੀਆਂ ਬਣਾਉਣੀਆਂ ਹੋਣ, ਉਹ ਵੀ ਬਰਫੀ ਬਣਾਉਣ ਕਰਕੇ ਆਪਾਂ ਚਾਸ਼ਨੀ ਪਾਉਂਦੇ ਹੁੰਦੇ ਆ। ਤੇ ਜਿਹੜਾ ਗੁੜ ਹੈ ਨਾ, ਗੁੜ ਦਾ ਨਹੀਂ ਕੋਈ ਆਪਾਂ ਨੂੰ ਉਹ ਹੁੰਦਾ, ਗੁੜ ਆਪਾਂ ਇਦਾਂ ਹੀ ਪਿਘਲਾ ਸਕਦੇ ਆ, ਠੀਕ ਹੈ ਜੀ। ਗੁੜ ਤਾਂ ਪਿੰਨੀਆਂ ਲਈ ਤਾਂ ਇਦਾਂ ਹੀ ਜਮਾਉਣ ਵਾਸਤੇ, ਜੇ ਬਰਫੀ ਜਮਾਣੀ ਉਹ ਇੱਕ ਤਾਰ ਦੀ ਚਾਸ਼ਨੀ ਵਗੈਰਾ ਬਣਾਉਣੀ ਹੁੰਦੀ ਹੈ। ਤੇ ਲਓ ਜੀ, ਬਾਕੀ ਮੇਨ ਗੱਲ ਤਾਂ ਤੁਹਾਨੂੰ ਖਾਂਸੀ ਦੀ ਦੱਸ ਰਹੀ ਸੀ। ਅੱਜ ਕੱਲ੍ਹ ਜਿਵੇਂ ਮੌਸਮ ਚੱਲ ਰਿਹਾ, ਸਾਨੂੰ ਕੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਾਡੇ ਅੱਜ ਕੱਲ੍ਹ ਸਰੀਰਾਂ 'ਚ ਵੀ ਦਰਦ ਹੁੰਦਾ ਹੈ, ਹਨਾ, ਹੱਡ ਪੈਰ ਵੀ ਦੁਖਦੇ ਆ, ਤੇ ਕੀ ਕੀ ਆਪਾਂ ਨੂੰ ਚੀਜ਼ ਲੈਣੀ ਚਾਹੀਦੀ ਹੈ, ਕਿਵੇਂ ਕਿਵੇਂ ਹੀ ਬਹੁਤ ਸਾਰਿਆਂ ਦੇ ਹੁੰਦੇ, ਮੇਰੇ ਵੀ ਬਾਂਹ ਦੇ ਵਿੱਚ ਬਹੁਤ ਦਰਦ ਹੁੰਦਾ ਹੈ, ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਸਾਨੂੰ ਯੂਜ਼ ਕਰਨੀਆਂ ਚਾਹੀਦੀਆਂ। ਤੇ ਖਾਂਸੀ ਲਈ ਜਿਹੜੀ ਚੀਜ਼ ਹੈ ਉਹ ਤੁਹਾਨੂੰ ਮੈਂ ਦਿਖਾਨੀ ਆ। ਬਿਲਕੁਲ ਇੱਕ ਛੋਟੀ ਜਿਹੀ ਚੀਜ਼ ਹੈ ਜਿਹਦੇ ਨਾਲ ਸਾਡੀ ਬਹੁਤ ਸੌਖੇ ਤਰੀਕੇ ਨਾਲ ਖਾਂਸੀ ਬਹੁਤ ਜਲਦੀ ਠੀਕ ਹੋ ਜਾਂਦੀ ਹੈ। ਠੀਕ ਹੈ ਜੀ, ਬਾਕੀ ਬਣੇ ਰਹੋ ਗਾਇਸ ਤਦ ਤੱਕ ਤੁਸੀਂ।
ਤੇ ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ ਬਹੁਤ ਹੀ ਮੌਸਮ ਬਦਲ ਰਿਹਾ, ਮੈਂ ਤੁਹਾਨੂੰ ਦੱਸ ਹੀ ਰਹੀ ਸੀ। ਤੇ ਉਹਦੇ ਲਈ ਆਪਾਂ ਕੀ ਕੁਝ ਲੈਣਾ। ਸਭ ਤੋਂ ਪਹਿਲਾਂ ਤਾਂ ਤੁਸੀਂ ਨਾ ਜਿਵੇਂ ਅਮਰੂਦ ਆਂਦਾ ਨਾ, ਅੱਜ ਕੱਲ ਕੱਚਾ ਅਮਰੂਦ ਮਿਲ ਜਾਏਗਾ ਤੁਹਾਨੂੰ, ਉਹਨੂੰ ਚੁੱਲ੍ਹੇ ਦੇ ਵਿੱਚ, ਜਿਨ੍ਹਾਂ ਦੇ ਘਰ ਚੁੱਲ੍ਹਾ ਬਲਦਾ ਨਾ, ਬਹੁਤ ਸਾਰੀਆਂ ਭੈਣਾਂ ਐਸੀਆਂ ਹੈਗੀਆਂ ਜਿਹੜੇ ਚੁੱਲ੍ਹਾ ਵੀ ਬਾਲਦੀਆਂ, ਚੁੱਲ੍ਹੇ ਦੇ ਵਿੱਚ ਉਹਨੂੰ ਭੁੰਨ ਕੇ ਨਾ ਤੇ ਉਹਨੂੰ ਤੁਸੀਂ ਉਹਦਾ ਪਾਊਡਰ ਬਣਾ ਕੇ ਸ਼ਹਿਦ ਵਿੱਚ ਪਾ ਕੇ, ਥੋੜੀ ਜਿਹੀ ਕਾਲੀ ਮਿਰਚ ਪਾ ਕੇ ਤੇ ਉਹ ਚੱਟ ਕੇ ਦੇਖਿਓ, ਉਹ ਵੀ ਤੁਹਾਡੇ ਲਈ ਬਹੁਤ ਹੀ ਵਧੀਆ ਨੁਸਖਾ ਹੈ ਖਾਂਸੀ ਦਾ, ਠੀਕ ਹੈ। ਉਹਦੇ ਨਾਲ ਬਹੁਤ ਅੱਛੇ ਰਿਜ਼ਲਟ ਮਿਲਦੇ ਆ। ਤੇ ਨੰਬਰ 2 ਤੁਹਾਨੂੰ ਦੱਸਦੀ ਹਾਂ ਅਨਾਰ ਦਾ। ਤੇ ਅਮਰੂਦ ਤੋਂ ਬਾਅਦ, ਉਸ ਤੋਂ ਬਾਅਦ ਇੱਕ ਤੁਸੀਂ ਜਿਵੇਂ ਆਪਣਾ ਅਨਾਰ ਆਪਾਂ ਲੈ ਕੇ ਹੀ ਆਉਂਦੇ ਹਾਂ, ਅਨਾਰ ਵੀ ਖਾਂਦੇ ਹਾਂ, ਉਹਦਾ ਆਪਾਂ ਅਨਾਰ ਦਾ ਉਹ ਅਨਾਰ ਕੱਢ ਲੈਣੇ ਆ ਵਿੱਚੋਂ ਬੀਜ, ਮਤਲਬ ਜਿਹੜੇ ਕਹਿੰਦੇ ਆ, ਠੀਕ ਹੈ ਜੀ। ਤੇ ਉਹਦਾ ਛਿਲਕੇ ਨੂੰ ਆਪਾਂ ਕਿੱਦਾਂ ਯੂਜ਼ ਕਰਨਾ, ਉਹਦਾ ਛਿਲਕਾ ਲੈ ਲੈਣਾ, ਉਹਨੂੰ ਅੱਛੀ ਤਰ੍ਹਾਂ ਵਾਸ਼ ਕਰਕੇ ਤੁਸੀਂ ਉਹਨੂੰ ਨਾ ਦੰਦਾਂ ਥੱਲੇ ਚਬਾਣਾ। ਉਹਦਾ ਜਿੰਨਾ ਰਸ ਤੁਹਾਡੇ ਅੰਦਰ ਜਾਏਗਾ, ਜਿਹੜੀ ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਵੀ ਖਾਂਸੀ ਹੋਏਗੀ ਨਾ, ਉਹ ਵੀ ਤੁਹਾਡੀ ਠੀਕ ਹੈ। ਇੱਕ ਬਾਂਸੇ ਦੇ ਪੱਤੇ ਆਉਂਦੇ ਆ, ਠੀਕ ਹੈ ਜੀ। ਬਾਂਸੇ ਦੇ ਪੱਤੇ ਤੁਹਾਨੂੰ ਪੰਸਾਰੀ ਕੋਲੋਂ ਵੀ ਮਿਲ ਜਾਣਗੇ, ਜਿਨ੍ਹਾਂ ਦੇ ਕਿਤੇ ਬਾਂਸਾ ਲੱਗਾ ਹੋਏਗਾ ਨਾ, ਤੇ ਬਾਂਸੇ ਦੇ ਪੱਤੇ ਮਿਲਣਗੇ, ਠੀਕ ਹੈ ਜੀ। ਬਾਂਸੇ ਦੇ ਪੱਤੇ ਲਿਆ ਕੇ ਉਹਨੂੰ ਤਵੇ ਦੇ ਉੱਤੇ ਆਪਾਂ ਭੁੰਨ ਲੈਣਾ, ਸਾੜਨਾ ਤਵੇ ਨੂੰ, ਨੋ ਸੌਰੀ, ਪੱਤੇ ਨੂੰ ਸਾੜਨਾ। ਉਹਦਾ ਵੀ ਪਾਊਡਰ ਬਣਾ ਕੇ ਤੁਸੀਂ ਵਿੱਚ ਸ਼ਹਿਦ ਪਾ ਕੇ ਉਹ ਵੀ ਚੱਟ ਸਕਦੇ ਹੋ, ਜਿੰਨੀ ਮਰਜ਼ੀ ਖਾਂਸੀ ਹੋਵੇ। ਫਿਰ ਮੇਰੀਆਂ ਭੈਣਾਂ ਦੇ ਬਹੁਤ ਸਾਰਿਆਂ ਦੇ ਕਮੈਂਟ ਆਣਗੇ ਕਿ ਆਪਾਂ ਬੱਚਿਆਂ ਨੂੰ ਵੀ ਦੇ ਸਕਦੇ ਹਾਂ। ਆਪਾਂ ਜੇਕਰ ਇੱਕ ਚਮਚਾ, ਮਤਲਬ ਇੱਕ ਚਮਚ ਕੋਈ ਚੀਜ਼ ਦਾ ਵੀ ਲੈਂਦੇ ਆ ਨਾ, ਤੇ ਚੌਥਾ ਹਿੱਸਾ ਬੱਚੇ ਨੂੰ ਦੇ ਸਕਦੇ ਆ, ਠੀਕ ਹੈ ਜੀ। ਚੌਥਾ ਹਿੱਸਾ ਆਪਾਂ ਬੱਚੇ ਨੂੰ ਵੀ ਦੇ ਸਕਦੇ ਆ ਤੇ ਆਪ ਇੱਕ ਚਮਚ ਤੁਸੀਂ ਲੈਣਾ। ਤੇ ਬਾਕੀ ਜਦ ਤੁਹਾਡੇ ਕੋਲੋਂ ਇੱਕ ਹੋਰ ਮੈਂ ਵਧੀਆ ਨੁਕਤਾ ਦੱਸਦੀ ਹਾਂ ਜੋ ਸਾਡੀ ਰਸੋਈ ਦੇ ਵਿੱਚ ਅਵੇਲੇਬਲ ਹੈ, ਇਹ ਚੀਜ਼ਾਂ ਸਾਡੇ ਰਸੋਈ ਦੇ ਵਿੱਚੋਂ ਹੀ ਮਿਲ ਜਾਂਦੀਆਂ, ਠੀਕ ਹੈ ਜੀ। ਉਹਦੇ ਲਈ ਆਪਾਂ ਕੀ ਲੈਣਾ ਜੀ, ਆਪਾਂ ਕਾਲੀ ਮਿਰਚ ਲੈਣੀ, ਕਾਲੀ ਮਿਰਚ ਪੀਸੀ ਹੋਈ, ਮੈਂ ਪਾਊਡਰ ਬਣਾ ਕੇ ਰੱਖਿਆ ਹੋਇਆ। ਜਿਵੇਂ ਕੋਈ ਖਾਂਸੀ ਹੁੰਦੀ ਹੈ, ਧਸਕਾ ਚੜਦਾ ਹੈ, ਇਹ ਚੀਜ਼ਾਂ ਸਾਡੇ ਲਈ ਇੰਨੀਆਂ ਵਧੀਆ ਹੁੰਦੀਆਂ ਨਾ, ਸਾਨੂੰ ਬਹੁਤ ਜਲਦੀ ਆਰਾਮ ਵੀ ਆਉਂਦਾ। ਰਾਮਬਾਣ ਨੁਸਖੇ ਹੈ। ਪਹਿਲਾਂ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਬਜ਼ੁਰਗ ਵੀ ਆਪਣੇ ਇਹ ਚੀਜ਼ਾਂ ਨੂੰ ਯੂਜ਼ ਕਰਦੇ ਹੁੰਦੇ ਸੀ। ਇੰਨਾ ਕੁ ਟੁਕੜਾ ਤੁਸੀਂ ਅਦਰਕ ਦਾ ਲੈ ਲੈਣਾ, ਠੀਕ ਹੈ ਜੀ। ਇਹਦਾ ਆਪਾਂ ਇਹਨੂੰ ਮਤਲਬ ਕੁੱਟ ਕੇ ਜਾਂ ਕੱਦੂਕਸ ਕਰ ਲਿਓ, ਕੱਦੂਕਸ ਕਰਕੇ ਕਿਸੇ ਕਾਟਨ ਦੇ ਕੱਪੜੇ 'ਚ ਜਾਂ ਆਪਣੀ ਚਾਹ ਛਾਨਣੀ ਹੁੰਦੀ ਹੈ ਉਹਦੇ 'ਚੋਂ ਤੁਸੀਂ ਇਹਨੂੰ ਦੱਬ ਕੇ ਰਸ ਕੱਢ ਸਕਦੇ ਹੋ, ਠੀਕ ਹੈ। ਇੱਕ ਚਮਚ ਆਪਾਂ ਇਹਦਾ ਲੈਣਾ, ਇੱਕ ਚਮਚ ਆਪਾਂ ਸ਼ਹਿਦ ਦਾ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਕ ਅੱਧਾ, ਮਤਲਬ ਚੌਥਾ ਹਿੱਸਾ ਲਾ ਲਓ, ਸੌਰੀ, ਚੌਥਾ ਹਿੱਸਾ ਆਪਾਂ ਕਾਲੀ ਮਿਰਚ ਲੈਣੀ ਹੈ, ਠੀਕ ਹੈ ਜੀ। ਕਾਲੀ ਮਿਰਚ ਦਾ ਪਾਊਡਰ, ਇਹ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇਹਨੂੰ ਵੀ ਚੱਟ ਸਕਦੇ। ਇਹਦੇ ਨਾਲ ਵੀ ਸਾਨੂੰ ਖਾਂਸੀ ਦੀ ਬਹੁਤ ਵਧੀਆ ਜਲਦੀ ਮਤਲਬ ਆਰਾਮ ਆਏਗਾ ਤੇ ਬੱਚਿਆਂ ਨੂੰ ਵੀ ਤੁਸੀਂ ਇਹਨੂੰ ਉਂਗਲੀ ਦੇ ਨਾਲ ਚਟਾ ਸਕਦੇ ਹੋ। ਇਹ ਅੱਛੀਆਂ ਚੀਜ਼ਾਂ, ਇਹਦੇ ਨਾਲ ਕੋਈ ਨੁਕਸਾਨ ਨਹੀਂ। ਜਿੰਨੀਆਂ ਆਪਾਂ ਕਹਿ ਦਿੰਦੇ ਹਾਂ ਬਾਹਰੋਂ ਦਵਾਈਆਂ, ਬਾਹਰੋਂ ਦਵਾਈਆਂ ਸਾਨੂੰ ਨੁਕਸਾਨ ਦੇਣਗੀਆਂ, ਉਹਨਾਂ ਨਾਲੋਂ ਜਿੰਨਾ ਬਚ ਸਕਦੇ ਹੋ ਤੁਸੀਂ ਬਚੋ। ਕੋਸ਼ਿਸ਼ ਇਹੀ ਕਰਿਆ ਕਰੋ ਕਿ ਘਰ ਆਪਣੀਆਂ ਛੋਟੀਆਂ ਛੋਟੀਆਂ ਚੀਜ਼ਾਂ ਯੂਜ਼ ਕਰਿਆ ਕਰੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੇਕਰ ਤੁਹਾਨੂੰ ਇਹਦਾ ਵੀ ਆਰਾਮ ਨਹੀਂ ਆਉਂਦਾ, ਆਪਾਂ ਨੂੰ ਮਿਲ ਜਾਂਦੀ ਹੈ ਜੀ ਪੰਸਾਰੀ ਕੋਲੋਂ ਮਲੱਠੀ। ਆਹ ਦੇਖੋ ਜੀ, ਇਦਾਂ ਦੀ ਇੱਕ ਗੋਲ ਜੀ ਡੰਡੀ ਮਿਲੇਗੀ, ਲੱਕੜੀ ਹੈ, ਛੋਟੀ ਜੀ ਲੱਕੜੀ, ਆਪਾਂ ਮਲੱਠੀ ਕਹਿ ਕੇ ਲਿਆਣੀ ਹੈ, ਤੁਹਾਨੂੰ ਪਤਾ ਹੈ ਫੇਸ ਲਈ ਵੀ ਬਹੁਤ ਅੱਛੀ ਚੀਜ਼ ਹੁੰਦੀ ਹੈ। ਇਹਦਾ ਪਾਊਡਰ ਸਾਡੇ ਫੇਸ ਲਈ ਬਹੁਤ ਹੀ ਵਧੀਆ ਚੀਜ਼ ਹੈ। ਇਹਦੀ ਵੀ ਵੀਡੀਓ ਤੁਹਾਨੂੰ ਬਣਾ ਕੇ ਮੈਂ ਜ਼ਰੂਰ ਦੱਸੂਗੀ। ਇਹ ਖਾਂਸੀ ਲਈ ਜ਼ਿਆਦਾ ਬੈਸਟ ਹੈ। ਤੇ ਇਹ ਮਲੱਠੀ ਲੈ ਲੈਣੀ ਆ, ਤੁਸੀਂ ਦੇਖ ਸਕਦੇ ਹੋ ਇੰਨੀ ਕੁ ਡੰਡੀ ਤੁਹਾਨੂੰ ਮਿਲ ਜੇਗੀ, ਠੀਕ ਹੈ। ਛੋਟੀ ਜਿਹੀ ਡੰਡੀ ਆ ਦੇਖੋ, ਇਹ ਮਲੱਠੀ ਲੈ ਲੈਣੀ। ਇਹ ਜਿਹੜੀ ਮਲੱਠੀ ਹੈ ਨਾ, ਆ ਦੇਖੋ ਤੁਸੀਂ, ਇਹ ਮਲੱਠੀ ਚਾਹੇ ਤਾਂ ਤੁਹਾਨੂੰ ਪੰਸਾਰੀ ਕੋਲੋਂ ਵੀ ਮਿਲ ਜੇਗੀ, ਅੱਵਲ ਤੁਹਾਨੂੰ ਕਰਿਆਨੇ ਦੀ ਸਟੋਰ ਕੋਲੋਂ ਮਿਲ ਜੇਗੀ। ਕਰਿਆਨੇ ਵਾਲੇ ਸਟੋਰ ਕੋਲੋਂ ਨਹੀਂ ਮਿਲੇਗੀ ਨਾ, ਜਿਹਦੇ ਕੋਲ ਆਪਾਂ ਦਾਲਾਂ ਸਬਜ਼ੀਆਂ ਦਾਲਾਂ ਲੈਂਦੇ ਆ, ਜੇਕਰ ਤੁਹਾਨੂੰ ਉਹਦੇ ਕੋਲੋਂ ਨਹੀਂ ਮਿਲਦੀ ਤੇ ਇਹ ਤੁਹਾਨੂੰ ਪੰਸਾਰੀ ਕੋਲੋਂ ਮਿਲ ਜੇਗੀ। ਹਰ ਹਾਲਤ 'ਚ ਪੰਸਾਰੀ ਕੋਲੋਂ ਮਿਲ ਜੇਗੀ, ਠੀਕ ਹੈ ਜੀ। ਪੰਸਾਰੀ ਕੋਲੋਂ ਕੋਈ ਵੀ ਐਸੀ ਚੀਜ਼ ਨਹੀਂ ਹੁੰਦੀ ਜਿਹੜੀ ਸਾਨੂੰ ਨਹੀਂ ਮਿਲਦੀ, ਇਹ ਪੰਸਾਰੀ ਕੋਲੋਂ ਮਿਲੇਗੀ। ਪੰਸਾਰੀ ਕੋਲੋਂ ਲਿਆ ਕੇ ਇਹਦਾ ਤੁਸੀਂ ਨਾ ਪਾਊਡਰ ਬਣਾ ਲੈਣਾ। ਪਾਊਡਰ ਨੂੰ ਛਾਣ ਕੇ ਇੱਕ ਚੁਟਕੀ ਆਪਾਂ ਮਤਲਬ ਉਹਦੇ ਵਿੱਚ ਸ਼ਹਿਦ 'ਚ ਪਾ ਕੇ ਵੀ ਲੈ ਸਕਦੇ ਆ। ਜੇਕਰ ਵੱਡੇ ਆ, ਵੱਡੇ ਜਿਹੜੇ ਹੈਗੇ ਆ ਨਾ ਆਪਣੇ, ਮਤਲਬ ਆਪਾਂ ਕਹਿ ਦਿੰਦੇ ਆ, ਬੱਚੇ ਤਾਂ ਚਲੋ ਨਹੀਂ ਇਹਨੂੰ ਚੂਸ ਸਕਦੇ, ਤੇ ਇਹਨੂੰ ਮੂੰਹ ਦੇ ਵਿੱਚ ਰੱਖ ਕੇ ਨਾ, ਚਾਹੇ ਇਹਨੂੰ ਏਦਾਂ ਦਰੜ ਮਤਲਬ ਕੁੱਟ ਜਿਹੀ ਲੈਣਾ ਵੇਲਣੇ ਦੇ ਨਾਲ, ਇਹਦਾ ਬੁਰਾਦਾ ਜਿਹਾ ਵੀ ਮਤਲਬ ਅਲੱਗ ਹੀ ਉਹ ਨਿਕਲ ਜਾਣਗੇ ਬਾਲ ਜੇ ਇਹਦੇ, ਤੇ ਅਦਰਕ ਦੀ ਤਰ੍ਹਾਂ ਹੀ ਹੋਏਗੀ ਇਹ। ਤੇ ਉਦਾਂ ਜੇਕਰ ਤੁਸੀਂ ਮਤਲਬ ਵੱਡੇ ਬਜ਼ੁਰਗ ਚੂਸ ਸਕਦੇ ਆ, ਤੇ ਇਹਨੂੰ ਇਦਾਂ ਲੱਕੜ ਨੂੰ ਛੋਟੀ ਜਿਹੀ ਟੁਕੜਾ ਕਰਕੇ ਆਪਣੇ ਮੂੰਹ 'ਚ ਰੱਖ ਲੈਣ, ਇਹਦੇ ਨਾਲ ਦੇਖਿਓ ਤੁਹਾਨੂੰ ਕਿੰਨਾ ਖਾਂਸੀ ਤੋਂ ਆਰਾਮ ਆਏਗਾ। ਇਹ ਚੀਜ਼ਾਂ ਸਾਡੇ ਰਸੋਈ 'ਚੋਂ ਮਿਲ ਜਾਣਗੀਆਂ। ਪੁਰਾਣੀ ਤੋਂ ਪੁਰਾਣੀ ਖੰਘ ਵੀ ਜੇ ਕਿਸੇ ਨੂੰ ਹੋਏਗੀ ਨਾ, ਉਹਦੇ ਲਈ ਬਹੁਤ ਬੈਸਟ ਚੀਜ਼ ਹੈ। ਮੇਰੇ ਮਨ 'ਚ ਆਇਆ, ਮੈਨੂੰ ਬੜਾ ਧਸਕਾ ਜਿਹਾ ਚੜ੍ਹ ਰਿਹਾ ਸੀ, ਜਿਵੇਂ ਖਾਂਸੀ ਲੱਗ ਰਹੀ, ਮੌਸਮ ਬਦਲ ਰਿਹਾ, ਤੇ ਉਸ ਹਿਸਾਬ ਨਾਲ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨਾ ਵਧੀਆ ਲੱਗਿਆ, ਕਿਉਂਕਿ ਜੋ ਵੀ ਚੀਜ਼ ਮੈਨੂੰ ਬੈਸਟ ਲੱਗਦੀ ਹੈ, ਮੈਨੂੰ ਅੱਛੇ ਰਿਜ਼ਲਟ ਮਿਲਦੇ ਹੈ। ਮੇਰੀਆਂ ਬਹੁਤ ਸਾਰੀਆਂ ਭੈਣਾਂ ਦੇ ਮਤਲਬ ਬਹੁਤ ਜੁੜੀਆਂ ਹੋਈਆਂ ਜਿਨ੍ਹਾਂ ਨੂੰ ਮੇਰੇ ਤੇ ਬਹੁਤ ਵਿਸ਼ਵਾਸ ਹੈ। ਇਸ ਲਈ ਮੈਨੂੰ ਹੁੰਦਾ ਕਿ ਚੱਲ ਮੈਂ ਆਪਣੀਆਂ ਭੈਣਾਂ ਦੇ ਨਾਲ ਹਰ ਇੱਕ ਚੀਜ਼ ਸ਼ੇਅਰ ਕਰਾਂ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਆਰਾਮ ਲੱਗੇਗਾ, ਠੀਕ ਹੈ ਜੀ। ਬਾਕੀ ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਬਹੁਤ ਅੱਛਾ ਲੱਗਦਾ ਜਦੋਂ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਦੇ ਬਹੁਤ ਅੱਛੇ ਕਮੈਂਟ ਆਉਂਦੇ ਆ, ਉਹਨਾਂ ਨੂੰ ਰਿਜ਼ਲਟ ਵੀ ਮਿਲਦਾ ਹੈ। ਤੇ ਜੋ ਵੀ ਹੁੰਦਾ ਮੈਂ ਤਾਂ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹੁੰਨੀ ਆ, ਠੀਕ ਹੈ ਜੀ। ਮੇਰੀਆਂ ਵੀਡੀਓ ਕਿੱਦਾਂ ਕਿੱਦੀਆਂ ਲੱਗਦੀਆਂ, ਕਿੱਥੋਂ ਕਿੱਥੋਂ ਦੇਖ ਰਹੇ ਹੋ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਬਹੁਤ ਅੱਛਾ ਲੱਗਦਾ। ਇਹ ਛੋਟੀ ਜਿਹੀ ਚੀਜ਼ ਤੁਹਾਨੂੰ 10 ਰੁਪਏ ਦਾ ਮਤਲਬ ਚੀਜ਼ ਤੁਹਾਨੂੰ ਲੱਖਾਂ ਦੇ ਤੁਹਾਨੂੰ ਉਹ ਕਹਿੰਦੇ ਹੁੰਦੇ ਨੇ ਰਿਜ਼ਲਟ ਮਿਲਦੇ ਨੇ। ਤੇ ਇਹ ਚੀਜ਼ਾਂ ਨੂੰ ਯੂਜ਼ ਕਰਿਆ ਕਰੋ, ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਵੱਧ ਤੋਂ ਵੱਧ। ਦੀਆਂ ਵੀ ਖਰਾਬ ਹੋ ਜਾਂਦੀ ਹੈ ਆਪਣੀ, ਕੁਝ ਹੋ ਜਾਂਦਾ। ਖਾਂਸੀ ਐਸੀ ਚੀਜ਼ ਹੈ ਕਿ ਸਾਡੇ ਗਲੇ 'ਚ, ਗਲਾ ਤੋਂ ਛੱਡੋ, ਸਾਡੀ ਆਵਾਜ਼ ਜਾਣ ਦਾ ਵੀ ਖਤਰਾ ਹੋ ਜਾਂਦਾ ਹੈ। ਤੇ ਇਹ ਚੀਜ਼ ਨੂੰ ਯੂਜ਼ ਕਰਿਓ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜਿਨ੍ਹਾਂ ਜਿਨ੍ਹਾਂ ਨੂੰ ਇਹ ਚੀਜ਼ ਦਾ ਪਤਾ, ਮੈਨੂੰ ਉਹ ਵੀ ਕਮੈਂਟ ਜ਼ਰੂਰ ਭੈਣਾਂ ਕਰਕੇ ਜਾਣ। ਬਹੁਤ ਅੱਜ ਕੱਲ੍ਹ ਸਮਝਦਾਰ ਭੈਣਾਂ ਵੀ ਹੈ, ਭੈਣ ਭਰਾ ਵੀ ਹੈਗੇ। ਕਈ ਵਾਰੀ ਸਾਡੇ ਵਰਗੇ ਅਣਜਾਣ ਜਿਨ੍ਹਾਂ ਨੂੰ ਕੁਝ ਨਹੀਂ ਪਤਾ ਹੁੰਦਾ, ਸਾਨੂੰ ਹੁੰਦਾ ਵੀ ਸਾਨੂੰ ਵੀ ਕੋਈ ਦੱਸੇ, ਠੀਕ ਹੈ। ਤੇ ਲਓ ਜੀ, ਇਸੇ ਤਰ੍ਹਾਂ ਇੱਕ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ, ਜਿਵੇਂ ਹੀ ਮੌਸਮ ਬਦਲੇ ਆਪਾਂ ਕੀ ਕਰਦੇ ਆ ਕਿ ਠੰਡਾ ਪਾਣੀ ਪੀ ਲੈਂਦੇ ਆ, ਜਿਵੇਂ ਤਾਜ਼ਾ, ਤੁਹਾਨੂੰ ਪਤਾ ਅੱਜ ਕੱਲ੍ਹ ਸੀਤ ਲਹਿਰ ਚੱਲਦੀ ਤੇ ਬਹੁਤ ਜਲਦੀ ਠੰਡਾ ਪਾਣੀ ਹੋ ਜਾਂਦਾ ਹੈ। ਪਾਣੀ ਨੂੰ ਹਮੇਸ਼ਾ ਕੋਸਾ ਕਰਕੇ ਪੀਆ ਕਰੋ, ਠੀਕ ਹੈ ਜੀ। ਬੱਚਿਆਂ ਨੂੰ ਵੀ ਤੁਸੀਂ ਥੋੜੀ ਜਿਹੀ ਠਾਰ ਭੰਨ ਕੇ ਜ਼ਰੂਰ ਦਿਓ। ਬੱਚੇ ਪਸੰਦ ਨਹੀਂ ਕਰਦੇ ਵੈਸੇ ਗਰਮ ਪਾਣੀ ਪੀਣਾ, ਤੇ ਥੋੜੀ ਠਾਰ ਜ਼ਰੂਰ ਭੱਜ ਕੇ ਦਿਆ ਕਰੋ। ਪਾਣੀ ਵਧੀਆ ਹੁੰਦਾ ਜਿੰਨਾ ਆਪਾਂ ਕੋਸਾ ਪੀਵਾਂਗੇ। ਇਸੇ ਕਰਕੇ ਸਾਡੇ ਗਲੇ ਖਰਾਬ ਹੋ ਜਾਂਦੇ ਆ, ਮਤਲਬ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ।
ਇਸੇ ਤਰ੍ਹਾਂ ਹੀ ਆਪਣੇ ਥੋੜੀ ਥੋੜੀਆਂ ਛੋਟੀਆਂ ਛੋਟੀਆਂ ਗੱਲਾਂ ਦੇ ਆਪਾਂ ਆਪ ਧਿਆਨ ਰੱਖਾਂਗੇ ਨਾ, ਆਪਣੇ ਸਰੀਰ ਨੂੰ ਆਪ ਬਚਾ ਸਕਦੇ ਹਾਂ। ਤੇ ਜ਼ੁਕਾਮ ਹੁੰਦੇ ਜਿਵੇਂ ਥੋੜਾ ਜਿਹਾ ਸੁੰਢ ਬਣਾਤੀ, ਠੀਕ ਹੈ ਜੀ, ਕੋਈ ਵੀ ਚੀਜ਼ਾਂ ਜਿਵੇਂ ਆਪਣੀਆਂ ਹੈਗੀਆਂ ਨਾ, ਥੋੜੀ ਦਾਲਚੀਨੀ ਵਗੈਰਾ ਯੂਜ਼ ਚਾਹ 'ਚ ਕਰ ਲਿਆ ਕਰੋ, ਥੋੜੀ ਜਵੈਣ ਯੂਜ਼ ਕਰ ਲਿਆ ਕਰੋ। ਇਹ ਚੀਜ਼ਾਂ ਨਾਲ ਥੋੜਾ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਆਪਾਂ ਚਾਹ ਪੀਣ ਦੇ ਜਿਵੇਂ ਬੜੇ ਸ਼ੌਕੀਨ ਹੁੰਦੇ ਆ ਨਾ, ਤੇ ਇਹ ਚੀਜ਼ਾਂ ਚਾਹ ਦੇ ਵਿੱਚ ਆਪਾਂ ਪਾ ਕੇ ਪੀ ਸਕਦੇ ਹਾਂ। ਤੇ ਇੱਕ ਮੇਰੀ ਭੈਣ ਨੇ ਨਾ ਮੈਨੂੰ ਕਮੈਂਟ ਕੀਤਾ, ਪਲਵਿੰਦਰ ਕੌਰ ਜੀ ਨੇ, ਤੁਹਾਡੀ ਵੀਡੀਓ ਬਹੁਤ ਵਧੀਆ ਲੱਗਦੀ ਹੈ, ਤੁਸੀਂ ਬੋਲਦੇ ਬਹੁਤ ਵਧੀਆ, thank you so much. ਪ੍ਰਮਾਤਮਾ ਤੁਸੀਂ ਵੀ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਲਵ you ਤੁਹਾਨੂੰ ਵੀ ਬਹੁਤ ਸਾਰਾ, ਠੀਕ ਹੈ। ਤੇ ਇੱਕ ਮੇਰੀ ਪ੍ਰੀਤ ਕੌਰ ਸਿਸਟਰ ਜੀ ਹੈ, ਪ੍ਰੀਤ ਸਿੰਘ ਆਈਡੀ ਦੇ ਨਾਮ ਤੋਂ ਹੈ ਸ਼ਾਇਦ, ਮੈਂ ਉਹਨਾਂ ਦਾ ਕਮੈਂਟ ਪੜ੍ਹਿਆ ਕਿ ਉਹਨਾਂ ਦਾ ਆਪਰੇਸ਼ਨ ਹੋਇਆ ਪਿੱਤੇ ਦਾ, ਕਹਿੰਦੇ ਮੈਨੂੰ ਇੱਕ ਹਫ਼ਤਾ ਹੋ ਗਿਆ ਰੋਟੀ ਨਹੀਂ ਖਾਧੀ ਹੈਗੀ। ਸਿਸਟਰ, ਆਪਣਾ ਧਿਆਨ ਰੱਖੋ, ਰੋਟੀ ਤਾਂ ਚਲੋ ਹੋਰ ਕੁਝ ਲੈ ਲਓ, ਜੋ ਵੀ ਡਾਕਟਰ ਨੇ ਤੁਹਾਨੂੰ ਦੱਸਿਆ ਹੋਣਾ ਨਾ, ਡਾਕਟਰ ਆਪਣਾ ਡਾਈਟ ਚਾਰਟ ਬਣਾ ਕੇ ਦਿੰਦੇ ਆ, ਡਾਈਟ ਚਾਰਟ ਉਸੇ ਹਿਸਾਬ ਨਾਲ ਹੀ ਆਪਣੇ ਖਾਂਦੇ ਆ ਆਪਾਂ, ਉਸੇ ਹਿਸਾਬ ਨਾਲ ਹੀ ਆਪਣਾ ਧਿਆਨ ਰੱਖੋ। ਜੋ ਵੀ ਡਾਕਟਰ, ਮੈਨੂੰ ਪਤਾ ਪਿੱਤੇ ਦੇ ਵਿੱਚ ਪੱਥਰੀ ਹੋਵੇ, ਕਈ ਕਹਿ ਦਿੰਦੇ ਆ ਕਿ ਪਿੱਤੇ ਦੀ ਪੱਥਰੀ ਕਢਵਾ, ਪਿੱਤਾ ਹੀ ਜ਼ਰੂਰੀ ਕਢਵਾਉਣਾ ਪੈ ਜਾਂਦਾ। ਮੇਰੀ ਬੇਟੀ ਦੇ ਵੀ ਪਿੱਤੇ 'ਚ ਪੱਥਰੀ ਹੈ, ਬਾਕੀ ਫਿਲਹਾਲ ਉਹਨਾਂ ਦੀ ਦਵਾਈ ਚੱਲ ਰਹੀ ਹੈ ਚੰਡੀਗੜ੍ਹ ਤੋਂ। ਤੇ ਚਲੋ ਠੀਕ ਕੀਤਾ ਤੁਸੀਂ ਨਿਕਲਵਾ ਲਿਆ। ਤੇ ਹੁਣੇ ਹੁਣੇ ਥੋੜੀ ਦੇਰ ਬਾਅਦ, ਥੋੜੇ ਦਿਨ ਕੁਝ ਪਹਿਲਾਂ ਹੀ ਸਾਡੀ ਵੀ ਮਤਲਬ ਭਾਂਜੇ ਦੀ ਨੂੰਹ ਵਹੁਟੀ ਨੇ, ਉਹਦਾ ਵੀ ਪਿੱਤਾ ਹੀ ਨਿਕਲਿਆ ਚੰਡੀਗੜ੍ਹ ਤੋਂ, ਆਪਰੇਸ਼ਨ ਹੋਇਆ ਉਹਨਾਂ ਦਾ। ਪਿੱਤਾ ਕੱਢਣਾ ਕਹਿੰਦੇ ਜ਼ਰੂਰੀ ਹੁੰਦਾ, ਮੈਨੂੰ ਨਹੀਂ ਪਤਾ, ਪਰ ਇੰਨਾ ਪਤਾ ਕਿ ਪਿੱਤਾ ਜਦੋਂ ਨਿਕਲ ਜਾਂਦਾ ਸਾਨੂੰ ਬਹੁਤ ਤਲੀਆਂ ਵਾਲੀਆਂ ਚੀਜ਼ਾਂ, ਹਰ ਇੱਕ ਚੀਜ਼ ਬੰਦ ਕਰ ਦਿੰਦੇ ਆ ਨਾ। ਇਸੇ ਤਰ੍ਹਾਂ ਹੀ ਕਹਿ ਦਿੰਦੇ ਆਪਾਂ ਆਪਣੀ ਬਿਮਾਰੀ ਦਾ ਲੱਗਦਾ, ਦੇਖੋ ਪ੍ਰਮਾਤਮਾ ਦਾ ਜੋ ਵਾਹਿਗੁਰੂ ਜੀ ਨੇ ਕਰਨਾ ਉਹੀ ਹੋ ਕੇ ਰਹਿੰਦਾ ਹੁੰਦਾ ਆਪਣੇ ਸਰੀਰ ਦੇ ਨਾਲ। ਪਰ ਮੈਂ ਤਾਂ ਇਹੀ ਹੱਥ ਜੋੜਦੀ ਹੁੰਨੀ ਆ ਕਿ ਇਸ ਪ੍ਰਮਾਤਮਾ ਸਭ ਨੂੰ ਦੇਹ ਤੰਦਰੁਸਤੀ ਦੇਵੇ। ਜਦੋਂ ਵੀ ਕਦੀ ਅਰਦਾਸ ਕਰਦੀ ਆ ਨਾ, ਬਾਬਾ ਜੀ ਅੱਗੇ ਪਾਠ ਕਰਦੀ ਆ, ਤੇ ਹਮੇਸ਼ਾ ਹੀ ਅਰਦਾਸ ਕਰਨੀ ਆ, ਪ੍ਰਮਾਤਮਾ ਸਭ ਦਾ ਭਲਾ ਕਰੀਂ, ਸਭ ਦੇਹ ਤੰਦਰੁਸਤੀ ਦੇ, ਕਿਸੇ ਨੂੰ ਕਸ਼ਟ ਹੀ ਨਾ ਆਵੇ। ਤੇ ਬਹੁਤ ਅੱਛਾ ਲੱਗਿਆ ਤੁਹਾਡੇ ਪਿਆਰੇ ਪਿਆਰੇ ਕਮੈਂਟ ਪੜ੍ਹ ਕੇ। ਇਦਾਂ ਹੀ ਵਧੀਆ ਵਧੀਆ ਜਿਹੇ ਕਮੈਂਟ ਕਰਿਆ ਕਰੋ, ਬਹੁਤ ਅੱਛਾ ਲੱਗਦਾ। ਤੇ ਅਚਾਰ ਦੀ ਰੈਸਿਪੀ ਉਹਨਾਂ ਨੂੰ ਵਧੀਆ ਲੱਗੀ ਪਲਵਿੰਦਰ ਕੌਰ ਜੀ ਨੂੰ, thank you. ਕਿੱਥੋਂ ਬੋਲਦੇ ਹੋ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ, ਤੁਹਾਡਾ ਓਰੀਜਨਲ ਨਾਮ ਕੀ ਹੈ। ਮੈਂ ਤੇ ਆਈਡੀ ਦੇ ਹਿਸਾਬ ਨਾਲ ਤੁਹਾਡੇ ਕਮੈਂਟ ਪੜ੍ਹ ਕੇ ਦੱਸਤੇ, ਠੀਕ ਹੈ ਜੀ, ਬਹੁਤ ਵਧੀਆ ਲੱਗਦਾ ਹੈ। ਬਾਕੀ ਜੋ ਜੋ ਟਿਪਸ ਤੁਹਾਨੂੰ ਮੇਰੇ ਵਧੀਆ ਲੱਗਦੇ ਆ, ਕੋਈ ਜਿਹਦੇ ਨਾਲ ਤੁਹਾਨੂੰ ਰਿਜ਼ਲਟ ਅੱਛੇ ਮਿਲਦੇ, ਪਲੀਜ਼ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣਾ ਪਿਆਰ ਤੇ ਸਪੋਰਟ ਇਦਾਂ ਹੀ ਬਣਾ ਕੇ ਰੱਖਿਓ। Thank you.